ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Ambe Institute Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਐਮਸੀਕਿਊ ਕਰਾਂਗੇ, ਪੰਜਾਬੀ ਦੇ ਹੋਣਗੇ। ਇਹ ਪੰਜਾਬੀ ਦੇ ਐਮਸੀਕਿਊ ਸਾਰੇ ਜਿੰਨੇ ਵੀ ਐਗਜ਼ਾਮ ਹੈਗੇ ਹੈਗੇ ਸਰਕਾਰੀ ਨੌਕਰੀ ਦੇ ਲਈ ਪੰਜਾਬ ਦੇ ਵਿੱਚ, ਉਹਨਾਂ ਲਈ ਇੰਪੋਰਟੈਂਟ ਹੋਣ ਵਾਲੇ ਨੇਗੇ। ਇਸ ਕਰਕੇ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਹੈਗਾ। ਇਹ ਪੇਪਰ ਜਿਹੜਾ ਹੈਗਾ, ਮੈਂ ਅੱਜ ਪੰਜਾਬੀ ਦੇ ਕੁਐਸਚਨ ਕਰਵਾ ਰਿਹਾ। ਇਹ Baba Farid University of Health Science ਵੱਲੋਂ ਏ ਐਨ ਐਮ ਦਾ ਪੇਪਰ ਨੌ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਲਿਆ ਗਿਆ ਸੀਗਾ। ਉਹ ਵਾਲੇ ਐਮ ਸੀ ਕਿਊ ਹੀ ਬੇਟਾ ਮੈਂ ਤੁਹਾਨੂੰ ਪੰਜਾਬੀ ਦੇ ਸਾਰੇ ਸੋਲਵ ਕਰਵਾਵਾਂਗਾ। ਪਹਿਲਾਂ ਇੱਕ ਵੀਡੀਓ ਦੇ ਵਿੱਚ ਮੈਂ ਪੰਜਾਬੀ ਦੇ ਪੱਚੀ ਕੁਐਸਚਨ ਸੋਲਵ ਕਰਵਾਏ ਸੀਗੇ, ਜਿਹਦੇ ਵਿੱਚੋਂ ਤਿੰਨ ਕੁਐਸਚਨਾਂ ਦੇ ਵਿੱਚ ਥੋੜ੍ਹੀਆਂ ਜਿਹੀਆਂ ਗਲਤੀਆਂ ਸੀਗੀਆਂ, ਉਹ ਮੈਂ ਇੰਪਰੂਵ ਕਰਕੇ ਉਹ ਵੀ ਤੁਹਾਨੂੰ ਦੱਸਾਂਗਾ ਅੱਜ ਦੀ ਵੀਡੀਓ ਦੇ ਵਿੱਚ ਹੀ, ਉਹ ਵੀ ਜ਼ਰੂਰ ਦੇਖਿਓ। ਹੁਣ ਬੇਟਾ ਇੱਕ ਚੀਜ਼ ਜ਼ਰੂਰ ਕਹਿਣਾ ਚਾਹ ਰਿਹਾ ਗਾ, ਜੇ ਜੇਕਰ ਕਿਸੇ ਬੱਚੇ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਬਟਨ ਦਬਾ ਲਓ ਤੇ ਨਾਲ ਹੀ ਵੀਡੀਓ ਨੂੰ ਨਾਲ ਹੀ ਚੈਨਲ ਨੂੰ ਜੁਆਇਨ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਬੇਟਾ ਵੀਡੀਓ ਨੂੰ ਜੁਆਇਨ ਜ਼ਰੂਰ ਕਰਨਾ ਹੈਗਾ। YouTube channel ਨੂੰ ਜੁਆਇਨ ਕਰਨ ਦਾ ਫਾਇਦਾ ਕੀ ਹੈ? ਜੋ YouTube ਨੇ ਵੀਡੀਓਜ਼ ਹਾਈਡ ਕੀਤੀਆਂ ਹੋਈਆਂ, ਉਹ ਤੁਹਾਨੂੰ ਦਿਖਾਈ ਦੇਣੀਆਂ ਸ਼ੁਰੂ ਕਰ ਦੇਣਗੀਆਂ ਅਤੇ ਜਿਹੜੀਆਂ ਇੰਪੋਰਟੈਂਟ ਵੀਡੀਓਜ਼ ਹੁੰਦੀਆਂ, ਜਿਹੜੀਆਂ ਪੁਰਾਣੇ ਪੇਪਰਾਂ ਦੀਆਂ ਵੀਡੀਓਜ਼ ਹੁੰਦੀਆਂ, ਉਹ ਜਦੋਂ ਤੁਸੀਂ ਦੇਖੋਗੇ ਤਾਂ ਤੁਸੀਂ ਆਪਣੀ ਪ੍ਰੈਪਰੇਸ਼ਨ ਹੈ ਜਿਹੜੀ ਬਹੁਤ ਵਧੀਆ ਕਰ ਸਕੋਗੇ। ਇਸ ਕਰਕੇ YouTube channel ਨੂੰ ਜੁਆਇਨ ਕਰਨ ਦੀ ਫੀਸ ਮਾਤਰ ਉਣਾਹਠ ਰੁਪਏ ਜਾਂ ਇੱਕ ਸੌ ਉੱਨੀ ਰੁਪਏ ਹੈਗੀ। ਤੁਸੀਂ ਉਣਾਹਠ ਰੁਪਏ ਜਾਂ ਇੱਕ ਸੌ ਉੱਨੀ ਰੁਪਏ ਪੇ ਕਰਕੇ ਤੁਸੀਂ ਆਪਣਾ YouTube channel join ਕਰ ਸਕਦੇ ਹੋ। ਜੋ ਬੱਚਾ ਬੇਟਾ ਹੁਣ ਔਨਲਾਈਨ ਕੋਚਿੰਗ ਲੈਣਾ ਚਾਹੁੰਦਾ ਹੈਗਾ, ਉਹ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਸੰਪਰਕ ਕਰਕੇ ਔਨਲਾਈਨ ਕੋਚਿੰਗ ਵੀ ਲੈ ਸਕਦਾ ਹੈਗਾ। ਔਨਲਾਈਨ ਕੋਚਿੰਗ ਦੇ ਵਿੱਚ ਤੁਹਾਨੂੰ ਫਾਇਦਾ ਕੀ ਹੋਣਾ ਹੈਗਾ? ਤੁਹਾਨੂੰ ਐਕਸਟਰਾ ਬੇਟਾ ਨੌਲੇਜ ਜਿਹੜੀ YouTube classes ਦੇ ਵਿੱਚ ਨਹੀਂ ਮਿਲਦੀ, ਉਹ extra knowledge YouTube online coaching 'ਚ ਮਿਲੇਗੀ, ਨੋਟਸ ਮਿਲਣਗੇ, ਟੈਸਟ ਸੀਰੀਜ਼ ਮਿਲੂਗੀ। ਬੇਟਾ ਔਨਲਾਈਨ ਕੋਚਿੰਗ ਦਾ ਵੀ ਬਹੁਤ ਜ਼ਿਆਦਾ ਫਾਇਦਾ ਹੁੰਦਾ ਹੈਗਾ। ਔਨਲਾਈਨ ਕੋਚਿੰਗ ਲੈਣ ਲਈ ਬੇਟਾ ਤੁਸੀਂ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਸੰਪਰਕ ਕਰ ਸਕਦੇ ਹੋ ਜਾਂ ਸਾਡੇ ਫ੍ਰੀ WhatsApp group ਨਾਲ ਜੁੜਨ ਲਈ ਵੀ ਬੇਟਾ ਤੁਸੀਂ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ 'ਤੇ ਸੰਪਰਕ ਕਰ ਸਕਦੇ ਹੋ। ਇੱਕ ਬੇਟਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਫ੍ਰੀ WhatsApp group ਦਾ ਲਿੰਕ ਹੈ ਜਿਹੜਾ ਉਹ ਅਵੇਲੇਬਲ ਹੈਗਾ। ਚਲੋ ਆਪਾਂ ਨਾ ਬਾਹਲੀ ਦੇਰੀ ਕਰਦੇ ਹੋਏ ਬੇਟਾ ਆਪਣੀ ਕਲਾਸ ਦੀ ਸ਼ੁਰੂਆਤ ਆਪਾਂ ਕਰੀਏ। ਤਾਂ ਬੇਟਾ ਮੈਂ ਜਿਹੜੀ ਆਪਾਂ ਨੇ ਗੱਲ ਕੀਤੀ ਸੀਗੀ ਵੀ ਦੋ ਤਿੰਨ ਕੁਐਸਚਨ ਬੇਟਾ ਗਲਤ ਹੋ ਗਏ ਸੀਗੇ, ਉਹਦੇ ਵਿੱਚ ਪਹਿਲਾ ਕੁਐਸਚਨ ਬੇਟਾ ਆਪਣੇ ਕੋਲ ਫਿਫਥ ਨੰਬਰ ਕੁਐਸਚਨ ਹੈਗਾ। ਉਹ ਦੇਖੋ ਕੀ ਕਹਿ ਰਿਹਾ ਹੈਗਾ। ਦੇਖੋ ਇਹ ਇੱਥੇ ਫਰਕ ਕੀ ਹੈ, ਮੈਂ ਤੁਹਾਨੂੰ ਦੱਸ ਦਾਂਗਾ। ਜਿਹੜਾ Baba Farid University of Health Science ਨੇ ਹੈ ਬੇਟਾ, ਉਹਨਾਂ ਨੇ ਆਨਸਰ ਜਿਹੜਾ ਕਰੈਕਟ ਕੀਤਾ ਹੋਇਆ ਹੈ, ਉਹ ਅਰਥ ਬੋਧ ਕਰੈਕਟ ਕੀਤਾ ਹੋਇਆ ਹੈਗਾ। ਤਾਂ ਜਿਹੜੇ ਬੱਚਿਆਂ ਦੇ ਬੇਟਾ ਇੱਕ ਜਾਂ ਦੋ ਨੰਬਰ ਜਾਂ ਤਿੰਨ ਚਾਰ ਨੰਬਰ ਤੋਂ ਬੇਟਾ ਪੇਪਰ ਰਹਿੰਦਾ ਹੈਗਾ, ਉਹ ਇਸ ਆਬਜੈਕਸ਼ਨ ਲਗਾ ਸਕਦੇ ਆ ਇਸ ਦੇ ਕੁਐਸਚਨ ਦੇ ਉੱਪਰ, ਕਿਉਂਕਿ ਜਿਹੜਾ Baba Farid University of Health Science ਨੇ ਇਹਦਾ ਆਨਸਰ ਹੈ ਜਿਹੜਾ ਸੱਸਾ ਅਰਥਬੋਧ ਟਿਕ ਕੀਤਾ ਹੋਇਆ ਹੈਗਾ ਆਨਸਰ, ਜਦੋਂ ਕਿ ਇਹਦਾ ਆਨਸਰ ਕਰੈਕਟ ਹੈਗਾ ਉਹ ਸ਼ਬਦ ਬੋਧ ਹੈ। ਕਰੈਕਟ ਆਨਸਰ ਕੀ ਹੈ ਬੇਟਾ? ਸ਼ਬਦ ਬੋਧ ਹੈਗਾ, ਯਾਦ ਰੱਖਣਾ ਹੈਗਾ। ਆਪਣੇ ਕੋਲ ਇੱਥੇ ਕੀ ਹੈ? ਵਿਆਕਰਨ ਵਿੱਚ ਸ਼ਬਦ ਸ਼ਬਦਾਂ ਦੀ ਵਿਆਖਿਆ ਕਰਨ ਵਾਲੇ ਭਾਗ ਦਾ ਕੀ ਨਾਂ ਹੈ ਬੇਟਾ? ਇਸ ਦਾ ਭਾਗ ਦਾ ਕੀ ਨਾਂ ਹੈ ਬੇਟਾ? ਆਪਣੇ ਕੋਲ ਸ਼ਬਦ ਬੋਧ। ਤੇ ਇੱਥੇ ਆਪਣੇ ਕੋਲ ਆੜਾ ਆਪਸ਼ਨ ਸਹੀ ਆਣਾ ਸੀਗਾ, ਇਹ ਚੀਜ਼ ਯਾਦ ਰੱਖਣੀ ਹੈਗੀ, ਕਿਉਂਕਿ ਹੁਣ ਕਈ ਕੁਐਸਚਨ ਬੇਟਾ ਮੈਂ ਬਾਬਾ ਫਰੀਦ ਯੂਨੀਵਰਸਿਟੀ ਦੇ ਪੰਜਾਬੀ ਦੇ ਪੰਜ ਤੋਂ ਪੰਜ ਕੁ ਕੁਐਸਚਨ ਹੈਗੇ ਹੈਗੇ ਜਿਹੜੇ ਆਨਸਰ ਕੀ ਦੇ ਵਿੱਚ ਬਾਬਾ ਫਰੀਦ ਯੂਨੀਵਰਸਿਟੀ ਨੇ ਗਲਤ ਟਿਕ ਕੀਤੇ ਹੋਏ ਨੇਗੇ, ਉਹਨਾਂ ਨੂੰ ਕਰੈਕਟ ਕਰਨਾ ਸਾਡਾ ਫਰਜ਼ ਹੈ। ਜਿਹੜੇ ਬੱਚੇ ਦਾ ਇੱਕ ਨੰਬਰ ਪੰਜਾਬੀ 'ਚੋਂ ਰਹਿੰਦਾ, ਉਹ ਚੈੱਕ ਕਰ ਲਵੇ ਵੀ ਕੀ ਇਹ ਪੰਜੇ ਕੁਐਸਚਨ ਜਿਹੜੇ ਮੈਂ ਕਰਵਾ ਰਿਹਾ ਹੈਗਾ ਵੀ ਇਹ ਉਹਨਾਂ ਨੇ ਠੀਕ ਕੀਤੇ ਹੋਏ ਨੇ। ਜੇ ਉਹਨਾਂ ਨੇ ਠੀਕ ਕੀਤੇ ਹੋਏ ਨੇ ਤਾਂ ਆਪਣੇ ਓਬਜੈਕਸ਼ਨ ਕਰ ਸਕਦੇ ਨੇ, ਜਾਂ ਜੇ ਯੂਨੀਵਰਸਿਟੀ ਨਹੀਂ ਮੰਨਦੀ ਤਾਂ ਆਪਣੀ ਇਹ ਸਾਰੇ ਕੁਐਸਚਨਾਂ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਜਾ ਸਕਦੇ ਨੇ, ਕਿਉਂਕਿ ਬੱਚੇ ਆਪਣਾ ਹੱਕ ਲੈਣਾ ਹਰੇਕ ਵਿਅਕਤੀ ਦਾ ਮਕਸਦ ਹੈ। ਇਸ ਕਰਕੇ ਬੇਟਾ ਜ਼ਰੂਰ ਇਸ ਦੇ ਉੱਪਰ ਜਿਹੜੇ ਬੱਚਿਆਂ ਦਾ ਇੱਕ ਨੰਬਰ, ਦੋ ਨੰਬਰ ਘਟਦਾ ਹੈਗਾ, ਉਹ ਇਹ ਚੈੱਕ ਕਰ ਲੈਣ ਵੀ ਉਹਨਾਂ ਨੇ ਆਨਸਰ ਕੀ ਦੇ ਵਿੱਚ ਫਿਫਥ ਨੰਬਰ ਕੁਐਸਚਨ ਦਾ ਆੜਾ ਆਪਸ਼ਨ ਲਗਾਇਆ। ਜੇ ਆੜਾ ਲਗਾਇਆ ਤਾਂ ਉਹ ਆਪਣਾ ਨੰਬਰ ਇੱਕ ਵਧਾ ਸਕਦੇ ਨੇ। ਹੁਣ ਛੇਵਾਂ ਕੁਐਸਚਨ ਦੇਖੀਏ ਬੇਟਾ। ਛੇਵਾਂ ਕੁਐਸਚਨ ਦੇ ਵਿੱਚ ਵੀ ਬੇਟਾ ਆਪਣੇ ਕੋਲ ਛੇਵੇਂ ਕੁਐਸਚਨ 'ਚ ਬਾਬਾ ਫਰੀਦ ਯੂਨੀਵਰਸਿਟੀ ਨੇ ਆੜਾ ਆਪਸ਼ਨ ਟਿਕ ਕੀਤੀ ਹੋਈ ਹੈ, ਜਦੋਂ ਕਿ ਸਿਮਰਤੀ ਸ਼ਬਦ ਤੋਂ ਭਾਵ ਹੈਗਾ ਯਾਦ। ਸਿਮਰਤੀ ਸ਼ਬਦ ਤੋਂ ਭਾਵ ਹੈਗਾ ਯਾਦ, ਯਾਦ ਜਾਂ ਚੇਤਾ। ਅਸੀਂ ਕਹਿੰਦੇ ਸਾਡੇ ਚੇਤੇ ਨਹੀਂ ਰਿਹਾ, ਸਾਡੇ ਯਾਦ ਨਹੀਂ ਰਿਹਾ, ਇਹ ਸਿਮਰਤੀ ਸ਼ਬਦ ਦਾ ਮੀਨਿੰਗ ਹੈਗਾ। ਅਤੇ ਨੇਜਾ ਜਿਹੜਾ ਉਹਨਾਂ ਨੇ ਲਗਾਇਆ ਹੋਇਆ ਆਨਸਰ, ਉਹਦਾ ਅਰਥ ਹੈਗਾ ਗਾ ਸ਼ਸਤਰ ਜਾਂ ਵਰਸ਼ਾ। ਸ਼ਸਤਰ ਜਾਂ ਵਰਸ਼ਾ ਬੇਟਾ ਇਹ ਯਾਦ ਰੱਖਣਾ ਹੈਗਾ। ਸ਼ਸਤਰ ਹੋ ਗਿਆ, ਵਰਸ਼ਾ ਹੋ ਗਿਆ, ਸੋਟੀ, ਤਲਵਾਰ, ਬੇਟਾ ਇਹ ਨੇਜੇ ਦਾ ਅਰਥ ਹੈਗਾ। ਸਿਮਰਤੀ ਸ਼ਬਦ ਦਾ ਅਰਥ ਹੈਗਾ ਯਾਦ। ਇਹ ਵੀ ਬੇਟਾ ਉਹਨਾਂ ਨੇ ਗਲਤ ਟਿਕ ਕੀਤਾ ਹੋਇਆ। ਫਿਰ ਬੇਟਾ ਇੱਕ ਕੁਐਸਚਨ ਹੈਗਾ ਸੀਗਾ, ਤੁਸੀਂ ਦੇਖੋ ਗਿਆਰਾਂ ਨੰਬਰ ਕੁਐਸਚਨ। ਗਿਆਰਾਂ ਨੰਬਰ ਕੁਐਸਚਨ ਕੀ ਸੀਗਾ? ਨਾਨਕਸ਼ਾਹੀ ਸਿੱਕਾ ਕਿਸ ਨੇ ਜਾਰੀ ਕੀਤਾ? ਵੈਸੇ ਤਾਂ ਚਲੋ ਇਹ ਆਪਸ਼ਨ ਬਾਬਾ ਫਰੀਦ ਯੂਨੀਵਰਸਿਟੀ ਨੇ ਸਹੀ ਲਗਾਈ ਹੋਈ ਹੈ ਬੇਟਾ, ਮਹਾਰਾਜਾ ਰਣਜੀਤ ਸਿੰਘ। ਪਰ ਇੱਥੇ ਇੱਥੇ ਜਿਹੜੇ ਹੈਗੇ ਹੈਗੇ ਆਪਣੇ ਕੋਲ ਜਿਹੜਾ ਨਾਨਕਸ਼ਾਹੀ ਸਿੱਕਾ ਸੀਗਾ, ਉਹ ਬੇਟਾ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਵੀ ਜਾਰੀ ਕੀਤਾ ਸੀਗਾ ਅਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਵੀ ਜਾਰੀ ਕੀਤਾ ਸੀਗਾ। ਪਰ ਇੱਥੇ ਬੇਟਾ ਇਹ ਦੋਨੇ ਆਪਸ਼ਨਾਂ ਠੀਕ ਹੈਗੀਆਂ। ਅਤੇ ਜਿਹੜਾ ਬੰਦਾ ਸਿੰਘ ਬਹਾਦਰ ਜੀ ਹੈ ਬੇਟਾ, ਉਹਨਾਂ ਨੇ ਨਾਨਕਸ਼ਾਹੀ ਸਿੱਕਾ ਪਹਿਲਾਂ ਸਭ ਤੋਂ ਪਹਿਲਾਂ ਜਿਹੜਾ ਜਾਰੀ ਕੀਤਾ ਸੀਗਾ ਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਉਹੀ ਸਿੱਕੇ ਨੂੰ ਬੇਟਾ ਕੰਟੀਨਿਊ ਜਾਰੀ ਕੰਟੀਨਿਊ ਰੱਖਿਆ ਸੀਗਾ। ਇਹ ਚੀਜ਼ ਨੂੰ ਯਾਦ ਯਾਦ ਰੱਖਣਾ ਹੈਗਾ। ਇਸ ਕਰਕੇ ਆਪਣੇ ਕੋਲ ਨਾਨਕਸ਼ਾਹੀ ਸਿੱਕਾ ਸੀ ਜਿਹੜਾ, ਉਹ ਬਾਬਾ ਬੰਦਾ ਸਿੰਘ ਬਹਾਦਰ ਜੀ ਤੇ ਮਹਾਰਾਜਾ ਰਣਜੀਤ ਸਿੰਘ ਦੋਹਾਂ ਨੇ ਜਾਰੀ ਕੀਤਾ ਸੀਗਾ। ਜੇ ਇੱਥੇ ਲਿਖਿਆ ਹੁੰਦਾ ਨਾਨਕਸ਼ਾਹੀ ਸਿੱਕਾ ਪਹਿਲਾਂ ਕਿਸ ਨੇ ਜਾਰੀ ਕੀਤਾ ਸੀ, ਤਾਂ ਬੰਦਾ ਸਿੰਘ ਬਹਾਦਰ ਇਹਦਾ ਆਨਸਰ ਆਉਣਾ ਸੀਗਾ। ਤੇ ਇਹ ਕੁਐਸਚਨ ਵੀ ਬੇਟਾ ਕਿਤੇ ਨਾ ਕਿਤੇ ਡਾਊਟ 'ਚ ਹੈ ਤੇ ਇਹਦਾ ਵੀ ਬੇਟਾ ਗ੍ਰੇਸ ਮਾਰਕਸ ਮਿਲਣਾ ਚਾਹੀਦਾ ਹੈਗਾ। ਇਹ ਚੀਜ਼ਾਂ ਬੇਟਾ ਮੈਂ ਤੁਹਾਨੂੰ ਤਾਂ ਦੱਸ ਰਿਹਾ ਹੈਗਾ ਕਿਉਂਕਿ ਇਹ ਇੰਪੋਰਟੈਂਟ ਹੁੰਦੀਆਂ ਹੈਗੀਆਂ। ਹੁਣ ਆਪਾਂ ਨਾ ਬਾਹਲੀ ਦੇਰੀ ਕਰਦੇ ਹੋਏ ਆਪਣੇ ਪੱਚੀ ਕੁਐਸਚਨ ਆਪਾਂ ਕਰ ਚੁੱਕੇ ਹੈਗੇ ਤੇ ਛੱਬੀ ਨੰਬਰ ਕੁਐਸਚਨ ਤੋਂ ਆਪਾਂ ਹੁਣ ਸ਼ੁਰੂ ਕਰਨ ਲੱਗੇ ਹੈਗੇ। ਛੱਬੀ ਨੰਬਰ ਕੁਐਸਚਨ ਬੇਟਾ ਕੀ ਕਹਿ ਰਿਹਾ ਹੈਗਾ, ਦੇਖੀਏ ਆਪਾਂ। ਤੇ ਛੱਬੀ ਨੰਬਰ ਬੋਲ ਕਹਿ ਰਿਹਾ ਹੈਗਾ ਨਾ ਮਿੱਠੀ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਬੇਟਾ ਇਹਦਾ ਆਨਸਰ ਆਉਣਾ ਸੀਗਾ ਆੜਾ ਆਪਸ਼ਨ ਬਿਲਕੁਲ ਕਰੈਕਟ ਹੈ, ਨੀ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਬੇਟਾ ਸੰਤਾਲੀ ਨੰਬਰ ਸਤਾਈ ਨੰਬਰ ਕੁਐਸਚਨ ਵੀ ਦੇਖੋ, ਜਿਹੜਾ ਇਹ ਵੀ ਬਾਬਾ ਫਰੀਦ ਯੂਨੀਵਰਸਿਟੀ ਨੇ ਜਿਹੜਾ ਆਨਸਰ ਹੈ ਇਹਦੇ ਵਿੱਚ ਬੇਟਾ ਬਾਹਠ ਸਾਲ ਦੀ ਉਮਰ ਲਗਾਇਆ ਹੋਇਆ, ਜਦੋਂ ਕਿ ਜਿਹੜਾ ਆਪਣੇ ਕੋਲ ਜਦੋਂ ਗੁਰੂ ਗੁਰੂ ਅਮਰਦਾਸ ਜੀ, ਜੋ ਕਿ ਸਿੱਖਾਂ ਦੇ ਤੀਜੇ ਗੁਰੂ ਸਾਹਿਬਾਨ ਨੇ, ਉਹ ਗੁਰੂ ਗੱਦੀ 'ਤੇ ਜਦੋਂ ਬੈਠੇ ਸੀਗੇ, ਉਹਨਾਂ ਦੀ ਉਮਰ ਬੇਟਾ ਤਿਹੱਤਰ ਸਾਲ ਦੀ ਸੀਗੀ। ਇੱਥੇ ਸੀ ਆਪਸ਼ਨ, ਈਡੀ ਆਪਸ਼ਨ ਬੇਟਾ ਆਉਣੀ ਚਾਹੀਦੀ ਸੀਗੀ। ਇਹ ਵੀ ਕੁਐਸਚਨ ਆਬਜੈਕਸ਼ਨੇਬਲ ਹੈਗਾ ਤੇ ਇਸ ਕਰਕੇ ਜਿਹੜੇ ਬੱਚੇ ਦਾ ਇੱਕ ਜਾਂ ਦੋ ਨੰਬਰ ਕੱਟਦੇ ਨੇ, ਉਹ ਆਪਣਾ ਇਹ ਚੈੱਕ ਕਰ ਲੈਣ ਵੀ ਇੱਥੇ ਉਹਨਾਂ ਨੇ ਕੀ ਲਗਾਇਆ ਹੋਇਆ। ਬੇਟਾ ਹੁਣ ਆਪਣੇ ਕੋਲ ਗੁਰੂ ਅਮਰਦਾਸ ਜੀ ਦੀ ਗੁਰਗੱਦੀ 'ਤੇ ਬੈਠਣ ਸਮੇਂ ਉਮਰ ਕਿੰਨੀ ਸੀਗੀ ਬੇਟਾ? ਤਿਹੱਤਰ ਸਾਲ ਸੀ। ਤੇ ਗੁਰੂ ਅਮਰਦਾਸ ਜੀ ਗੱਦੀ 'ਤੇ ਕਦੋਂ ਬੈਠੇ ਬੇਟਾ, ਇਹ ਵੀ ਯਾਦ ਰੱਖਣਾ ਹੈਗਾ। ਆਪਣੇ ਕੋਲ ਗੁਰੂ ਅਮਰਦਾਸ ਜੀ ਗੱਦੀ 'ਤੇ ਉਨੱਤੀ ਮਾਰਚ ਉਨੱਤੀ ਮਾਰਚ ਪੰਦਰਾਂ ਸੌ ਬਵੰਜਾ ਈਸਵੀ ਨੂੰ ਬੈਠੇ ਬੇਟਾ। ਇਹ ਚੀਜ਼ ਨੂੰ ਯਾਦ ਰੱਖਣੀ ਹੈ। ਡੇਟਸ ਵੀ ਜ਼ਰੂਰ ਯਾਦ ਕਰਿਆ ਕਰੋ। ਜਦੋਂ ਡੇਟਸ ਤੁਸੀਂ ਯਾਦ ਕਰਦੇ ਹੋ, ਹੌਲੀ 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 ਤੁਹਾਡੇ ਪੱਕ ਜਾਂਦੀਆਂ ਹੈਗੀਆਂ ਇਹ, ਠੀਕ ਹੈ, ਜਿਵੇਂ ਮੇਰੇ ਹੁਣ ਇਹ ਦਿਮਾਗ ਦੇ ਵਿੱਚ ਪੱਕੀਆਂ ਹੋਈਆਂ ਹੈਗੀਆਂ। ਇਸ ਕਰਕੇ ਬੇਟਾ ਹਰੇਕ ਚੀਜ਼ ਨੂੰ ਤੁਸੀਂ ਬਹੁਤ ਸੋਚ ਸਮਝ ਕੇ ਹੀ ਕਰਨਾ ਹੈਗਾ ਤੇ ਤੁਸੀਂ ਕਰਦੇ ਜਾਓਗੇ ਤਾਂ ਤੁਹਾਨੂੰ ਨੌਲੇਜ ਆਉਂਦੀ ਜਾਊਗੀ। ਹੁਣ ਆਪਾਂ ਚੱਲੀਏ ਅਠਾਈ ਨੰਬਰ ਕੁਐਸਚਨ 'ਤੇ। ਅਠਾਈ ਨੰਬਰ ਕੁਐਸਚਨ ਕੀ ਕਹਿ ਰਿਹਾ? ਗਦਰ ਅਖਬਾਰ ਦੇ ਪੰਜਾਬੀ ਐਡੀਸ਼ਨ ਦੀ ਜ਼ਿੰਮੇਵਾਰੀ ਕਿਸ ਦੀ ਸੀਗੀ ਬੇਟਾ? ਕਰ ਆਪਣੇ ਕੋਲ ਗਦਰ ਅਖਬਾਰ ਦੇ ਪੰਜਾਬੀ ਐਡੀਸ਼ਨ ਦੀ ਜਿਹੜੀ ਜ਼ਿੰਮੇਵਾਰੀ ਸੀ, ਉਹ ਕਰਤਾਰ ਸਿੰਘ ਸਰਾਭਾ ਜੀ ਦੀ ਸੀਗੀ। ਕਰਤਾਰ ਸਿੰਘ ਸ਼ਰਾਬ ਸਰਾਭਾ ਜੀ ਦਾ ਬੇਟਾ ਜਨਮ ਕਦੋਂ ਹੋਇਆ?
ਕਰਤਾਰ ਸਿੰਘ ਸਰਾਭਾ ਜੀ ਦਾ ਜਨਮ ਅਠਾਰਾਂ ਸੌ ਛਿਆਨਵੇਂ ਈਸਵੀ ਨੂੰ ਹੋਇਆ, ਅਠਾਰਾਂ ਸੌ ਛਿਆਨਵੇਂ ਈਸਵੀ ਦੇ ਵਿੱਚ ਹੋਇਆ। ਬੇਟਾ, ਐਗਜੈਕਟ ਡੇਟ ਤੁਸੀਂ ਦੱਸੋਗੇ ਕਮੈਂਟ ਬਾਕਸ ਦੇ ਵਿੱਚ। ਮੈਂ ਤੁਹਾਨੂੰ ਸਾਲ ਦੱਸਤਾ, ਬਰਾ ਦੱਸਤਾ ਵੀ ਕਦੋਂ ਹੋਇਆ। ਬੇਟਾ, ਕਰਤਾਰ ਸਿੰਘ ਸਰਾਭਾ ਜੀ ਨੂੰ ਗਦਰ ਅਖਬਾਰ ਦੇ ਪੰਜਾਬੀ ਐਡੀਸ਼ਨ ਦੀ ਜ਼ਿੰਮੇਵਾਰੀ ਦਿੱਤੀ ਗਈ ਸੀਗੀ, ਇਹ ਚੀਜ਼ ਵੀ ਯਾਦ ਰੱਖਣੀ ਹੈ। ਮਹਾਤਮਾ ਗਾਂਧੀ ਨੇ ਪਹਿਲੀ ਵਾਰ ਸੱਤਿਆਗ੍ਰਹਿ ਦਾ ਪ੍ਰਯੋਗ ਕਿੱਥੇ ਕੀਤਾ ਸੀਗਾ ਬੇਟਾ? ਜਦੋਂ ਮਹਾਤਮਾ ਗਾਂਧੀ ਜੀ ਦੱਖਣੀ ਅਫਰੀਕਾ ਗਏ ਸੀਗੇ, ਉੱਥੇ ਸਭ ਤੋਂ ਪਹਿਲੀ ਵਾਰ ਸੱਤਿਆਗ੍ਰਹਿ ਦਾ ਪ੍ਰਯੋਗ ਕੀਤਾ ਸੀਗਾ, ਯਾਦ ਰੱਖਣਾ। ਊੜਾ ਆਪਸ਼ਨ ਬਿਲਕੁਲ ਠੀਕ ਹੈ। ਤੀਹ ਨੰਬਰ ਕੁਐਸਚਨ ਦੇਖੋ ਬੱਚੇ ਕੀ ਕਹਿ ਰਿਹਾ ਹੈਗਾ, ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਮਾਤਾ ਦਾ ਕੀ ਨਾਮ ਹੈ? ਬੇਟਾ, ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਮਾਤਾ ਦਾ ਨਾਮ ਆਪਾਂ ਨੂੰ ਪਤਾ ਹੈ, ਮਾਤਾ ਭਾਨੀ ਜੀ, ਜੋ ਕਿ ਤੀਸਰੇ ਗੁਰੂ ਸ਼੍ਰੀ ਗੁਰੂ ਅਮਰਜਾ ਅਮਰਦਾਸ ਜੀ ਦੀ ਪੁੱਤਰੀ ਸੀ ਅਤੇ ਚੌਥੇ ਗੁਰੂ ਜਿਹੜੇ ਆਪਣੇ ਕੋਲ ਸ਼੍ਰੀ ਗੁਰੂ ਰਾਮਦਾਸ ਜੀ ਦੀ ਪਤਨੀ ਸੀ। ਬੇਟਾ, ਇਹ ਵੀ ਯਾਦ ਰੱਖਣਾ ਹੈਗਾ ਤੁਹਾਨੂੰ, ਪਤਨੀ ਅਤੇ ਪੁੱਤਰੀ ਵੀ ਪੁੱਛਿਆ ਜਾ ਸਕਦਾ ਵੀ ਆਪਣੇ ਕੋਲ ਸ਼੍ਰੀ ਗੁਰੂ ਅਮਰਦਾਸ ਜੀ ਦੀ ਪੁੱਤਰੀ ਦਾ ਕੀ ਨਾਮ ਹੈ? ਮਾਤਾ ਭਾਨੀ ਜੀ। ਸ਼੍ਰੀ ਗੁਰੂ ਰਾਮਦਾਸ ਜੀ ਦੀ ਪਤਨੀ ਦਾ ਕੀ ਨਾਮ ਹੈ? ਮਾਤਾ ਭਾਨੀ ਜੀ। ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਮਾਤਾ ਦਾ ਕੀ ਨਾਮ ਹੈ? ਅਤੇ ਮਾਤਾ ਭਾਨੀ ਜੀ। ਬੇਟਾ, ਇਹ ਚੀਜ਼ਾਂ ਤੁਸੀਂ ਯਾਦ ਰੱਖਣਾ। ਮਾਤਾ ਤ੍ਰਿਪਤਾ ਜੀ ਆਪਣੇ ਕੋਲ, ਮਾਤਾ ਤ੍ਰਿਪਤਾ ਜੀ ਜਿਹੜੀ ਹੈਗੀ ਸੀ ਉਹ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਮਾਤਾ ਦਾ ਨਾਮ ਸੀਗਾ ਅਤੇ ਮਾਤਾ ਸੁਲੱਖਣੀ ਜੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਪਤਨੀ ਦਾ ਨਾਮ ਸੀਗਾ। ਇਹ ਬੇਟਾ ਤੁਸੀਂ ਹੌਲੀ ਹੌਲੀ ਜਦੋਂ ਤੁਸੀਂ ਚੀਜ਼ਾਂ ਗ੍ਰਹਿਣ ਕਰਦੇ ਜਾਓਗੇ, ਦਿਮਾਗ 'ਚ ਬਿਠਾਉਂਦੇ ਜਾਓਗੇ, ਤੁਹਾਡੇ ਯਾਦ ਹੁੰਦੀਆਂ ਜਾਣਗੀਆਂ। ਬੇਟਾ, ਦਮ ਚਾਰ ਚੀਜ਼ਾਂ 'ਤੇ ਜ਼ਰੂਰ ਕੰਮ ਕਰਦੇ ਕਰੋ। ਇੱਕ ਤਾਂ ਕੁਸ਼ਚਨਾਂ ਨੂੰ ਲਿਖਣਾ, ਕੋਈ ਵੀ ਆਨਸਰ ਲਿਖਦੇ ਹੋ ਲਿਖਣ ਦੀ ਆਦਤ ਪਾਓ, ਪੜ੍ਹਨ ਦੀ ਆਦਤ ਪਾਓ, ਸੁਣਨ ਦੀ ਆਦਤ ਪਾਓ ਅਤੇ ਆਪਣੇ ਕੋਲ ਬੋਲਣ ਦੀ ਆਦਤ ਪਾਓ। ਜਿੰਨੇ ਤੱਕ ਤੁਸੀਂ ਬੋਲ ਕੇ ਨਹੀਂ ਲਿਖਦੇ ਅਤੇ ਪੜ੍ਹਦੇ ਨਹੀਂ ਅਤੇ ਯਾਦ ਨਹੀਂ ਕਰਦੇ ਬੇਟਾ, ਉਨੇ ਤੱਕ ਤੁਹਾਡੇ ਯਾਦ ਨਹੀਂ ਹੋਣਗੀਆਂ। ਇਹ ਚੀਜ਼ਾਂ, ਚਾਰ ਚੀਜ਼ਾਂ ਗ੍ਰਹਿਣ ਕਰ ਲਓ ਵੀ ਤਾਂ ਹੀ ਬੇਟਾ ਤੁਸੀਂ ਆਪਣੀਆਂ ਸਫਲਤਾਵਾਂ ਲੈ ਪਾਓਗੇ। ਬੇਟਾ, ਆਪਣੇ ਕੋਲ ਇਕੱਤੀ ਨੰਬਰ ਕੁਐਸਚਨ ਦੇਖੋ, ਜ਼ਿਲ੍ਹਾ ਜਲੰਧਰ ਦੇ ਹੇਠ ਲਿਖਿਆਂ ਵਿੱਚੋਂ ਕਿਹੜੇ ਇਲਾਕੇ ਦੇ ਵਿੱਚ ਆਉਂਦਾ ਹੈ? ਆਪਾਂ ਨੂੰ ਪਤਾ ਹੈ ਦੁਆਬੇ ਦੇ ਵਿੱਚ ਚਾਰ ਜ਼ਿਲ੍ਹੇ ਆਉਂਦੇ ਨੇ, ਜਲੰਧਰ ਹੋ ਗਿਆ, ਕਪੂਰਥਲਾ ਹੋ ਗਿਆ, ਨਵਾਂ ਸ਼ਹਿਰ ਹੋ ਗਿਆ ਅਤੇ ਇੱਕ ਰਹਿ ਗਿਆ ਬੇਟਾ, ਉਹਨੂੰ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ, ਰੋਪੜ। ਠੀਕ ਹੈ, ਆਪਣੇ ਕੋਲ ਚਾਰੇ ਜ਼ਿਲ੍ਹੇ ਬੇਟਾ ਆਪਣੇ ਕੋਲ ਜਿਹੜੇ ਹੈਗੇ ਗੇ ਉਹ ਦੁਆਬੇ ਦੇ ਵਿੱਚ ਆਉਂਦੇ ਨੇਗੇ ਅਤੇ ਚਾਰ ਜ਼ਿਲ੍ਹੇ ਮਾਝੇ 'ਚ ਆਉਂਦੇ ਨੇ, ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ ਸਾਹਿਬ ਤੇ ਤਰਨਤਾਰਨ। ਮਗਰ ਜਿਹੜੇ ਪੰਦਰਾਂ ਜ਼ਿਲ੍ਹੇ ਰਹਿ ਗਏ, ਉਹ ਮਾਲਵੇ ਦੇ ਵਿੱਚ ਆਉਂਦੇ ਨੇ। ਤੇ ਰੋਪੜ ਬੇਟਾ ਪੁਆਧੇ ਪੁਆਧ ਦੇ ਵਿੱਚ ਆਉਂਦਾ, ਇਹ ਵੀ ਯਾਦ ਰੱਖਣਾ। ਤੇ ਆਪਣੇ ਕੋਲ ਰੋਪੜ ਦੇ ਵਿੱਚ ਪੁਆਧੀ ਬੋਲੀ ਬੋਲੀ ਜਾਂਦੀ ਹੈ, ਇਹ ਵੀ ਚੀਜ਼ ਯਾਦ ਰੱਖਣਾ ਹੈਗਾ, ਪੇਪਰ ਦੇ ਵਿੱਚ ਪੁੱਛਿਆ ਚੱਲ ਜਾਂਦਾ ਹੈਗਾ। ਬੱਤੀ ਨੰਬਰ ਕੁਐਸਚਨ ਦੇਖੋ ਬੇਟਾ, ਲਾ ਅਗੇਤਰ ਲਗਾ ਕੇ ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਸਹੀ ਹੈ? ਬੇਟਾ, ਲਾ ਅਗੇਤਰ ਲਗਾ ਕੇ ਆਪਣੇ ਕੋਲ ਜਿਹੜਾ ਸ਼ਬਦ ਹੈਗਾ ਉਹ ਲਾਜਵਾਬ ਬੇਟਾ ਬਿਲਕੁਲ ਠੀਕ ਹੈਗਾ, ਕਿਉਂਕਿ ਜਵਾਬ ਦਾ ਮੀਨਿੰਗ ਹੈ ਤੇ ਲਾ ਉਹਦੇ ਮੂਹਰੇ ਲੱਗਿਆ ਹੋਇਆ, ਲਾ ਜਵਾਬ, ਠੀਕ ਹੈ। ਇਹ ਬਿਲਕੁਲ ਸ਼ਬਦ ਸਹੀ ਹੈ ਬੇਟਾ। ਬੱਤੀ ਨੰਬਰ ਕੁਐਸਚਨ ਦਾ ਈੜੀ ਆ ਜਾਊਗਾ। ਤੇਤੀ ਨੰਬਰ ਕੁਐਸਚਨ ਦੇਖੋ, ਠੱਗੀ ਸ਼ਬਦ ਤੋਂ ਕੀ ਭਾਵ ਹੈ? ਜਿਹੜਾ ਠੱਗੀ ਸ਼ਬਦ ਹੈ ਬੇਟਾ, ਇਹ ਭਾਵਾਤਮਿਕ ਨਾਮ ਹੈਗਾ, ਕਿਉਂਕਿ ਠੱਗੀ ਸ਼ਬਦ ਆਪਣੇ ਕੋਲ ਭਾਵਾਤਮਿਕ ਨਾਮ ਹੈ। ਅਸੀਂ ਕਹਿੰਦੇ ਵੀ ਸਾਡੇ ਨਾਲ ਠੱਗੀ ਵੱਜ ਗਈ ਹੈ। ਕਈ ਬੱਚੇ ਬੇਟਾ ਜਿਨ੍ਹਾਂ ਤੋਂ ਅਸੀਂ ਫੀਸ ਲੈਂਦੇ ਹੈਗੇ, ਉਹ ਸਾਨੂੰ ਐਪਰੀਸ਼ੀਏਟ ਕਰਦੇ ਨੇਗੇ, ਪਰ ਜਿਹੜੇ ਬੱਚੇ ਨਹੀਂ ਤਿਆਰੀ ਕਰਦੇ, ਠੀਕ ਹੈ, ਲਗਾਤਾਰ ਬੇਟਾ ਉਹਨਾਂ ਨੂੰ ਕੰਸਿਸਟੈਂਸੀ ਨਾਲ ਤਿਆਰੀ ਕਰਨੀ ਚਾਹੀਦੀ ਹੈ। ਅਤੇ ਇਸ ਕਰਕੇ ਬੇਟਾ ਠੱਗੀ ਭਾਵ ਤੋਂ ਸ਼ਬਦ ਤੋਂ ਕੀ ਭਾਵ ਹੈ? ਭਾਵਾਤਮਿਕ ਨਾਮ। ਬੱਚੇ, ਆਪਣੇ ਕੋਲ ਚੌਂਤੀ ਨੰਬਰ ਕੁਐਸਚਨ ਦੇਖੋ, ਵਾਹ ਕਿੰਨਾ ਸੁੰਦਰ ਫੁੱਲ ਹੈ, ਇਹ ਵਾਕ ਦੀ ਕਿਸ ਕਿਸਮ ਹੈ ਬੇਟਾ? ਵਾਹ ਬੇਟਾ, ਇੱਥੇ ਵਿਸਮਿਕ ਚਿੰਨ੍ਹ ਲੱਗਿਆ ਹੋਇਆ ਹੈਗਾ, ਕਿੰਨਾ ਸੁੰਦਰ ਫੁੱਲ ਹੈ, ਇੱਥੇ ਆਪਣੇ ਕੋਲ ਵਿਸਮਿਕ ਵਾਚਕ ਵਾਕ ਹੈ ਬੇਟਾ, ਯਾਦ ਰੱਖਣਾ ਹੈਗਾ। ਨਾ ਤਾਂ ਇਹ ਹਾਂ ਵਾਚਕ ਹੈ, ਨਾ ਪ੍ਰਸ਼ਨਵਾਚਕ ਹੈ, ਨਾ ਸਧਾਰਨ ਵਾਕ ਹੈ, ਇਹ ਵਿਸਮਿਕ ਵਾਚਕ ਵਾਕ ਹੈਗਾ। ਬੱਚੇ, ਹਰੇਕ ਕੁਐਸਚਨ ਜੇਕਰ ਤੁਹਾਨੂੰ ਚੰਗਾ ਲੱਗ ਰਿਹਾ ਹੈਗਾ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ, ਉਹਨਾਂ ਬੱਚਿਆਂ ਤੱਕ ਜ਼ਰੂਰ ਸ਼ੇਅਰ ਕਰ ਦਿਓ ਜੋ ਬੱਚੇ ਆਪਣੇ ਕੋਲ ਕਿਸੇ ਵੀ ਸਰਕਾਰੀ ਨੌਕਰੀ ਦੀ ਤਿਆਰੀ ਕਰ ਰਹੇ ਨੇ। ਅਤੇ ਬੇਟਾ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰੋ। ਅਤੇ ਜਿਹੜੇ ਬੱਚੇ M P H W male female ਆਪਣੇ ਕੋਲ ਉਹਨਾਂ ਦੀ ਤਿਆਰੀ ਕਰ ਰਹੇ ਨੇ ਆਪਣੇ ਕੋਲ, ਉਹਨਾਂ ਨੂੰ ਵੀ ਜ਼ਰੂਰ ਸ਼ੇਅਰ ਕਰੋ, ਕਿਉਂਕਿ M P H W female ਜਾਂ ਏ ਐਨ ਐਮ ਦੀਆਂ ਛੇ ਸੌ ਪਲੱਸ ਪੋਸਟਾਂ ਜਿਹੜੀਆਂ ਹੈਗੀਆਂ ਉਹ ਦਸੰਬਰ ਮਹੀਨੇ ਦੇ ਵਿੱਚ ਆ ਜਾਣਗੀਆਂ। ਅਤੇ ਮੈਂ ਹੁਣ ਇੱਕ ਜਿਹੜੇ ਬੱਚੇ ਬੇਟਾ ਰਹਿ ਗਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡਾ ਮਲਟੀਪਰਪਜ਼ ਹੈਲਥ ਵਰਕਰ ਫੀਮੇਲ ਦਾ ਪੰਜਾਬੀ ਦਾ ਐਗਜ਼ਾਮ ਹੋਇਆ, ਜਿਹਦੇ ਵਿੱਚ ਮੇਰੇ ਛਿਆਲੀ ਨੰਬਰ ਆਏ ਨੇ ਤੇ ਅਸੀਂ ਅੰਬੇ ਇੰਸਟੀਚਿਊਟ ਮਾਨਸਾ ਤੋਂ ਜਿਹੜੀ ਕੋਚਿੰਗ ਲੈ ਰਹੇ ਹਾਂ। ਸਰ ਸਾਨੂੰ ਬਹੁਤ ਵਧੀਆ ਕੋਚਿੰਗ ਦੇ ਰਹੇ ਨੇ ਤੇ ਅਸੀਂ ਨੈਕਸਟ ਕੰਪੀਟੀਟਿਵ ਐਗਜ਼ਾਮ ਦੇ ਲਈ ਵੀ ਸਰ ਕੋਲ ਹੀ ਕੋਚਿੰਗ ਲੈ ਰਹੇ ਹਾਂ। ਤੇ ਸਾਰਿਆਂ ਨੂੰ ਰਿਕੁਐਸਟ ਹੈ ਕਿ ਜੇਕਰ ਤੁਸੀਂ ਵੀ ਆਪਣਾ ਪੇਪਰ ਵਧੀਆ ਮਾਰਕਸ ਨਾਲ ਕਲੀਅਰ ਕਰਨਾ ਚਾਹੁੰਦੇ ਹੋ ਤਾਂ ਅੰਬੇ ਇੰਸਟੀਚਿਊਟ ਮਾਨਸਾ ਸਰ ਕੋਲ ਆਪਣਾ ਨਾਮ ਜ਼ਰੂਰ ਦਰਜ ਕਰਵਾਓ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸ਼ਿਲਪਾ ਹੈ। ਮੈਂ ਅੰਬੇ ਇੰਸਟੀਚਿਊਟ ਮਾਨਸਾ ਤੋਂ ਏਐਨਐਮ ਦੇ ਪੇਪਰ ਦੀ ਕੋਚਿੰਗ ਲੈ ਰਹੀ ਹਾਂ। ਅੱਜ ਮੇਰਾ ਪੰਜਾਬੀ ਦਾ ਪੇਪਰ ਹੋਇਆ ਏ, ਤਾਂ ਮੈਂ ਪੰਜਾਹ ਵਿੱਚੋਂ ਸੰਤਾਲੀ ਨੰਬਰ ਪ੍ਰਾਪਤ ਕੀਤੇ ਨੇ, ਜੋ ਕਿ ਬਹੁਤ ਹੀ ਵਧੀਆ ਨੇ। ਸਰ ਦੀ ਕੋਚਿੰਗ ਬਹੁਤ ਹੀ ਜ਼ਿਆਦਾ ਵਧੀਆ ਹੈ। ਜੋ ਵੀ ਪੇਪਰ ਅੱਜ ਆਇਆ, ਸਾਰਾ ਸਰ ਦੇ ਕਰਾਏ ਵਿੱਚੋਂ ਹੀ ਆਇਆ। ਸਰ ਬਹੁਤ ਹੀ ਜ਼ਿਆਦਾ ਮਿਹਨਤ ਕਰਾਉਂਦੇ ਨੇ ਔਰ ਬਹੁਤ ਹੀ ਪਿਆਰ ਨਾਲ ਸਮਝਾਉਂਦੇ ਨੇ। Thank you sir so much. ਅਤੇ ਮੈਂ ਇਹਨਾਂ ਦਾ ਪੇਪਰ ਵੀ ਸਰ ਤੋਂ ਹੀ ਕਲੀਅਰ ਕਰਨਾ। ਮੈਨੂੰ ਉਮੀਦ ਹੈ ਕਿ ਮੈਂ ਉਹ ਵੀ ਇੱਦਾਂ ਹੀ ਵਧੀਆ ਨੰਬਰ ਲੈ ਕੇ ਪਾਸ ਹੋਊਂਗੀ। Thank you sir.
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸ਼ਿਲਪਾ ਹੈ। ਮੈਂ ਬਠਿੰਡਾ ਡਿਸਟ੍ਰਿਕਟ ਤੋਂ ਬਿਲੋਂਗ ਕਰਦੀ ਹਾਂ। ਮੈਂ ਏਐਨਐਮ ਦੇ ਪੇਪਰ ਦੀ ਤਿਆਰੀ ਡਾਕਟਰ ਸੁਨੀਲ ਸਰ ਤੋਂ ਅੰਬੇ ਇੰਸਟੀਚਿਊਟ ਮਾਨਸਾ ਤੋਂ ਔਨਲਾਈਨ ਕੀਤੀ ਸੀ, ਜਿਸ ਦੀ ਵਜ੍ਹਾ ਨਾਲ ਮੈਨੂੰ ਬਹੱਤਰ ਨੰਬਰ ਪ੍ਰਾਪਤ ਹੋਏ ਸੌ ਵਿੱਚੋਂ, ਅਤੇ ਉਸੇ ਕਰਕੇ ਮੈਨੂੰ ਅੱਜ ਰੈਗੂਲਰ ਜੋਬ ਮਿਲ ਗਈ ਹੈ। ਚੌਦਾਂ ਸਾਲ ਬਾਅਦ ਅੱਜ ਮੈਂ ਰੈਗੂਲਰ ਹੋ ਗਈ ਹਾਂ ਔਰ ਇਹ ਖੁਸ਼ੀ ਬਿਆਨ ਨਹੀਂ ਕੀਤੀ ਜਾ ਸਕਦੀ। All thanks to Sunil sir. ਇੰਨਾ ਅੱਛਾ ਪੜ੍ਹਾਉਂਦੇ ਨੇ, ਇੰਨਾ ਅੱਛਾ ਸਮਝਾਉਂਦੇ ਨੇ, ਜਿੰਨੇ ਵਾਰੀ ਮਰਜ਼ੀ ਪੁੱਛ ਲਓ, ਬਿਲਕੁਲ ਵੀ ਘਬਰਾਉਂਦੇ ਨਹੀਂ ਹੈਗੇ। ਬਹੁਤ ਜ਼ਿਆਦਾ ਅੱਛੀ ਨੌਲੇਜ ਦਿੰਦੇ ਨੇ। Thank you so much sir, ਮੇਰੀ ਜ਼ਿੰਦਗੀ ਵਿੱਚ ਇੰਨਾ ਵੱਡਾ ਬਦਲਾਅ ਲੈ ਕੇ ਆਉਣ ਲਈ। Thank you so much Sunil sir.
ਜੋ ਬੱਚੇ ਬੇਟਾ ਆਪਣੇ ਕੋਲ ਰਹਿ ਗਏ ਨੇਗੇ, ਆਪਣੇ ਕੋਲ M P H W female A N M ਦੇ ਪੇਪਰ ਕਲੀਅਰ ਨਹੀਂ ਕਰ ਪਾਏ, ਉਹ ਬੱਚੇ ਹੁਣ ਲਗਾਤਾਰ ਮੈਂ ਉਹਨਾਂ ਨੂੰ ਇਹੀ ਸੁਜੈਸ਼ਨ ਦਊਂਗਾ, ਲਗਾਤਾਰ ਆਪਣੀ ਇੱਕ ਜਾਂ ਦੋ ਸਾਲ ਤਿਆਰੀ ਕਰੋ। ਇੱਕ ਜਾਂ ਦੋ ਸਾਲ ਲਗਾਤਾਰ ਤਿਆਰੀ ਕਰਨ ਨਾਲ ਹੀ ਤੁਹਾਡਾ ਪੇਪਰ ਕਲੀਅਰ ਹੋਊਗਾ ਬੇਟਾ। ਇੱਕ ਜਾਂ ਦੋ ਸਾਲ ਤਿਆਰੀ ਕਰਨ ਲਈ ਬੇਟਾ ਤੁਸੀਂ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਸੰਪਰਕ ਕਰ ਸਕਦੇ ਹੋ। ਬੇਟਾ, ਕੰਟੀਨਿਊਟੀ ਦੇ ਵਿੱਚ ਜਦੋਂ ਇੱਕ ਜਾਂ ਦੋ ਸਾਲ ਤੁਸੀਂ ਸ਼ਿੱਦਤ ਦੇ ਨਾਲ ਆਪਣੀ ਤਿਆਰੀ ਲਗਾਉਂਦੇ ਹੋ, ਤਾਂ ਤੁਹਾਡਾ ਪੇਪਰ ਕੋਈ ਵੀ ਕਲੀਅਰ ਹੋਣ ਤੋਂ ਨਹੀਂ ਰੋਕ ਸਕਦਾ। ਇਸ ਕਰਕੇ ਬੇਟਾ ਜੋ ਬੱਚੇ ਸੋਚਦੇ ਨੇ ਵੀ ਅਸੀਂ ਇੱਕ ਮਹੀਨੇ ਨਾਲ ਜਦੋਂ ਪੇਪਰ ਦੀ ਡੇਟ ਆ ਜਾਂਦੀ ਆ ਉਦੋਂ ਤਿਆਰੀ ਕਰਕੇ ਅਸੀਂ ਪੇਪਰ ਨੂੰ ਕਲੀਅਰ ਕਰ ਲਾਂਗੇ, ਕਦੇ ਵੀ ਨਹੀਂ ਹੁੰਦਾ ਇਹ ਚੀਜ਼, ਕਿਉਂਕਿ ਜਿਹੜੇ ਬੱਚੇ ਬੇਟਾ ਦੋ ਦੋ ਸਾਲ ਤੋਂ ਤਿਆਰੀ ਕਰ ਰਹੇ ਸੀਗੇ, ਉਹੀ ਬੱਚੇ ਬੇਟਾ ਕੁਆਲੀਫਾਈ ਹੋਏ ਨੇਗੇ। ਆਪਣੇ ਕੋਲ ਪੈਂਤੀ ਨੰਬਰ ਕੁਐਸਚਨ ਦੇਖੋ, ਅਗੇਤਰ ਜਾਂ ਪਿਛੇਤਰ ਲਾ ਕੇ ਬਣੇ ਸ਼ਬਦ ਨੂੰ ਕੀ ਕਿਹਾ ਜਾਂਦਾ ਹੈ? ਬੇਟਾ, ਅਗੇਤਰ ਜਾਂ ਪਿਛੇਤਰ ਲਗਾ ਕੇ ਬਣੇ ਸ਼ਬਦ ਨੂੰ ਉਤਪੰਨ ਸ਼ਬਦ ਕਿਹਾ ਜਾਂਦਾ ਹੈ। ਅਗੇਤਰ ਜਾਂ ਪਿਛੇਤਰ ਲਗਾ ਕੇ ਬਣੇ ਸ਼ਬਦ ਨੂੰ ਉੱਤਮ ਉਤਪੰਨ ਸ਼ਬਦ ਕਹਿੰਦੇ ਆ। ਛੱਤੀ ਨੰਬਰ ਕੁਐਸਚਨ ਦੇਖੋ ਆਪਣੇ ਕੋਲ, ਭਾਸ਼ਾ ਦੀ ਸਭ ਤੋਂ ਛੋਟੀ ਤੋਂ ਛੋਟੀ ਇਕਾਈ ਕਿਹੜੀ ਹੈ ਬੇਟਾ? ਭਾਸ਼ਾ ਦੀ ਛੋਟੀ ਤੋਂ ਛੋਟੀ ਇਕਾਈ ਬੇਟਾ ਧੁਨੀ ਹੈ, ਯਾਦ ਰੱਖਣਾ, ਬਹੁਤ ਇੰਪੋਰਟੈਂਟ ਕੁਐਸਚਨ ਹੈ, ਕਾਫੀ ਪੇਪਰਾਂ ਦੇ ਵਿੱਚ ਇਹ ਆਇਆ ਹੋਇਆ ਕੁਐਸਚਨ ਹੈਗਾ। ਹੁਣ ਅੱਗੇ ਆਪਣੇ ਕੋਲ ਸੈਂਤੀ ਨੰਬਰ ਕੁਐਸਚਨ ਦੇਖੋ ਬੇਟਾ, ਪੰਜਾਬੀ ਸ਼੍ਰੇਣੀਆਂ ਦੇ ਵਿੱਚ ਪੰਜਾਬੀ ਸ਼੍ਰੇਣੀਆਂ ਦੇ ਵਿੱਚ ਸ਼ਬਦ ਸ਼੍ਰੇਣੀਆਂ ਦੇ ਵਿੱਚ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਹੋਇਆ ਹੈਗਾ? ਬੇਟਾ, ਪੰਜਾਬੀ ਸ਼ਬਦ ਸ਼੍ਰੇਣੀਆਂ ਨੂੰ ਬੇਟਾ ਅੱਠ ਭਾਗਾਂ ਦੇ ਵਿੱਚ ਵੰਡਿਆ ਹੋਇਆ ਬੇਟਾ, ਯਾਦ ਰੱਖਣਾ ਹੈਗਾ, ਬਹੁਤ ਇੰਪੋਰਟੈਂਟ ਕੁਐਸਚਨ ਹੈ। ਸ਼ੁੱਧ ਸ਼ਬਦ ਜੋੜ ਚੁਣੋ ਬੇਟਾ, ਅਗਲਾ ਕੁਐਸਚਨ ਆਪਣੇ ਕੋਲ, ਸ਼ੁੱਧ ਸ਼ਬਦ ਜੋੜ ਚੁਣੋ ਬੇਟਾ। ਇਹਦੇ ਵਿੱਚ ਅਸੀਂ ਹਵਾਨੀਅਤ ਜਿਹੜਾ ਹੈਗਾ ਉਹ ਹਾਹੇ ਦਲੈਮਾ, ਆਪਣੇ ਕੋਲ ਊੜਾ ਆਪਸ਼ਨ ਬਿਲਕੁਲ ਠੀਕ ਹੈ। ਹਾਏ ਹਾਹੇ ਦਲੈਵਾ, ਬਾਵੇ ਨੂੰ ਕੰਨਾ, ਨੰਨੇ ਨੂੰ ਬਿਆਰੀ, ਬੇਟਾ ਆੜਾ ਤੱਤਾ ਹਵਾਨੀਅਤ ਇਸ ਤਰੀਕੇ ਨਾਲ ਪੈਂਦਾ ਹੈਗਾ। ਇੰਪੋਰਟੈਂਟ ਕੁਐਸਚਨ ਹੈ। ਉਨਤਾਲੀ ਨੰਬਰ ਕੁਐਸਚਨ ਦੇਖੋ, ਔਂਕੜ ਤੇ ਦਲੈਂਕੜ ਤੇ ਹੋੜਾ ਲਗਾਂ ਕਿਹੜੇ ਅੱਖਰ ਨਾਲ ਲੱਗਦੀਆਂ ਨੇ? ਬੇਟਾ ਊ ਊੜੇ ਦੇ ਨਾਲ ਲੱਗਦੀਆਂ ਹੈਗੀਆਂ, ਇਹ ਯਾਦ ਰੱਖਣਾ ਹੈਗਾ। ਊੜਾ ਆਪਸ਼ਨ ਬਿਲਕੁਲ ਕਰੈਕਟ ਹੈਗਾ ਇੱਥੇ। ਉਹ ਪਹਾੜ ਹੈ, ਬੇਟਾ ਇਹ ਇਹਦੇ ਵਿੱਚ ਉਹ ਸ਼ਬਦ ਜਿਹੜਾ ਹੈਗਾ ਇਹ ਕਿਸ ਪ੍ਰਕਾਰ ਦਾ ਪੜਨਾਮ ਹੈ? ਇਹ ਨਿਸ਼ਚੈਵਾਚਕ ਪੜਨਾਮ ਹੈ, ਕਿਉਂਕਿ ਇੱਥੇ ਪਹਾੜ ਦੀ ਨਿਸ਼ਚੈ ਕੀਤਾ ਗਿਆ ਵੀ ਇਹ ਪਹਾੜ ਹੀ ਹੈ, ਠੀਕ ਹੈ, ਉਹ ਪਹਾੜ ਹੈ, ਨਿਸ਼ਚੈਵਾਚਕ ਪੜਨਾਮ ਹੈ। ਵਿਸਮਕ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਬੇਟਾ? ਬਹੁਤ ਇੰਪੋਰਟੈਂਟ ਕੁਐਸਚਨ ਹੈ। ਵਿਸਮਿਕ ਦੀਆਂ ਨੌ ਕਿਸਮਾਂ ਹੁੰਦੀਆਂ ਹੈਗੀਆਂ। ਈਡੀ ਆਪਸ਼ਨ ਬਿਲਕੁਲ ਕਰੈਕਟ ਹੈਗੀ, ਈਡੀ ਆਪਸ਼ਨ ਬਿਲਕੁਲ ਕਰੈਕਟ ਹੈ। ਨੈਕਸਟ ਕੁਐਸਚਨ ਦੇਖੋ, ਬਿਆਲੀ ਨੰਬਰ ਕੁਐਸਚਨ। ਬੇਟਾ ਮੈਂ ਕਿੰਨੇ ਵਾਰ ਇਹ ਕੁਐਸਚਨ, ਸਾਰੇ ਕੁਐਸਚਨ ਜਿੰਨੇ ਵੀ ਹੈ ਪਹਿਲਾਂ ਵੀ ਮੈਂ ਕਰਵਾਏ ਹੋਏ ਨੇਗੇ। ਜਿਸ ਕਿਰਿਆ ਦੇ ਨਾਲ ਕਰਮ ਦੀ ਲੋੜ ਨਾ ਹੋਵੇ ਉਸ ਨੂੰ ਕਿਹਾ ਜਾਂਦਾ ਅਕਰਮਿਕ ਕਿਰਿਆ। ਆੜਾ ਆਪਸ਼ਨ ਇੱਥੇ ਬਿਲਕੁਲ ਕਰੈਕਟ ਹੈ। ਸੋਰੀ ਬੱਚੇ। ਜਿੰਨਾ ਸ਼ਬਦਾਂ ਤੋਂ ਕਿਰਿਆ ਹੋਣ ਤੇ ਪੱਤੇ ਸਮੇਂ ਦਾ ਪਤਾ ਲੱਗਦਾ ਹੈ, ਬੇਟਾ ਸਮਾਂ ਕਾਲਵਾਚਕ, ਠੀਕ ਹੈ, ਕ ਸਮੇਂ ਦਾ ਪਤਾ ਲੱਗਦਾ ਹੈ ਉਸ ਨੂੰ ਕਾਲਵਾਚਕ ਕਿਰਿਆ ਵਿਸ਼ੇਸ਼ਣ ਕਹਿੰਦੇ ਆ। ਊੜਾ ਆਪਸ਼ਨ ਬਿਲਕੁਲ ਕਰੈਕਟ ਹੈ। ਨੈਕਸਟ ਕੁਐਸਚਨ ਆਪਣੇ ਕੋਲ ਚੁਤਾਲੀ ਨੰਬਰ ਕੁਐਸਚਨ ਦੇਖੀਏ। ਚੁਤਾਲੀ ਨੰਬਰ ਬੇਟਾ ਕੁਐਸਚਨ ਕੀ ਕਹਿ ਰਿਹਾ ਹੈਗਾ? ਚੁਤਾਲੀ ਨੰਬਰ ਕੁਐਸਚਨ ਕਹਿ ਰਿਹਾ ਉਹ ਕਾਰ ਵਿੱਚ ਬੈਠੇ ਹਨ, ਇਸ ਵਾਕ ਵਿੱਚੋਂ ਸੰਬੰਧਕ ਚੁਣੋ। ਬੇਟਾ ਸੰਬੰਧਕ ਹੈਗਾ ਵਿੱਚ, ਵਿੱਚ ਬੈਠੇ ਨੇ, ਈਡੀ ਆਪਸ਼ਨ ਬਿਲਕੁਲ ਕਰੈਕਟ ਹੈਗਾ। ਤੇ ਨੈਕਸਟ ਕੁਐਸਚਨ ਬੇਟਾ ਆਪਣੇ ਕੋਲ ਅਧੀਨ ਯੋਜਕ ਚੁਣੋ। ਅਧੀਨ ਯੋਜਕ ਬੇਟਾ ਇੱਥੇ ਹੈਗਾ ਕੀ ਤੇ ਤਾਂ ਕੀ, ਕੀ ਤੇ ਤਾਂ ਕੀ ਆਪਣੇ ਕੋਲ ਅਧੀਨ ਯੋਜਕ ਨੇ। ਸੂਮ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ। ਬੇਟਾ ਇਹ ਸੂਮ ਸ਼ਬਦ ਦਾ ਵਿਰੋਧੀ ਸ਼ਬਦ ਆਏਗਾ ਖਰ ਖਰਚੀਲਾ। ਬੱਚੇ ਹੁਣ ਜਿਹੜਾ ਆਪਣੇ ਕੋਲ ਬਾਬਾ ਫਰੀਦ ਯੂਨੀਵਰਸਿਟੀ ਨੇ ਇਹ ਕੁਐਸਚਨ ਵੀ ਗਲਤ ਕੀਤਾ ਹੋਇਆ ਹੈਗਾ, ਉਹਨਾਂ ਨੇ ਈਡੀ ਆਪਸ਼ਨ ਨੂੰ ਕਰੈਕਟ ਮੰਨਿਆ ਗਿਆ, ਜਦੋਂ ਕਿ ਈਡੀ ਆਪਸ਼ਨ ਹੈਗਾ ਸਖੀ। ਸਖੀ ਦਾ ਮਤਲਬ ਹੁੰਦਾ ਸਹੇਲੀ, ਸਾਥਣ, ਦੋ ਭੈਣ, ਠੀਕ ਹੈ। ਸਖੀ ਦਾ ਸਮਾਨਾਰਥਿਕ ਸ਼ਬਦ ਹੈਗਾ ਸਹੇਲੀ, ਸਾਥਣ, ਦੋ ਭੈਣ। ਜੇ ਜਿਹੜੀ ਸੂਮ ਹੈ, ਸੂਮ ਦਾ ਮਤਲਬ ਹੈਗਾ ਕੰਜੂਸ, ਕ੍ਰਿਪਨ, ਕਿਰਸੀ, ਅਤੀ ਕਿਰਸ ਕਿਰਸੀ, ਠੀਕ ਹੈ, ਉਹਨੂੰ ਅਸੀਂ ਕਹਿੰਦੇ ਹਾਂ ਸੂਮ ਹੈਗਾ। ਸੂਮ ਦਾ ਅਰਥ ਹੈਗਾ ਕੰਜੂਸ, ਕ੍ਰਿਪਨ, ਅਤੀ ਕਿਰਸੀ, ਜਦੋਂ ਕਿ ਆਪਣੇ ਕੋਲ ਇਹ ਇਹਨਾਂ ਦਾ ਵਿਰੋਧੀ ਸ਼ਬਦ ਹੈਗਾ ਖਰਚੀਲਾ। ਬੇਟਾ, ਆੜਾ ਆਪਸ਼ਨ ਆ ਸਹੀ ਹੈ। ਇਹਦੇ ਉੱਤੇ ਵੀ ਆਬਜੈਕਸ਼ਨੇਬਲ ਹੈ ਬੇਟਾ ਬਾਬਾ ਫਰੀਦ ਯੂਨੀਵਰਸਿਟੀ। ਇਹਦੇ ਉੱਤੇ ਵੀ ਆਪਾਂ ਨੰਬਰ ਲੈ ਸਕਦੇ ਹਾਂ, ਜਿਹੜੇ ਬੱਚਿਆਂ ਦਾ ਇੱਕ ਜਾਂ ਦੋ ਨੰਬਰ ਤੋਂ ਪੰਜਾਬੀ ਦਾ ਪੇਪਰ ਰਿਹਾ ਹੈਗਾ। ਮੈਨੂੰ ਪਤਾ ਹੈਗਾ ਬੇਟਾ, ਕਈ ਬੱਚੇ ਮੇਰੇ ਕੋਲ ਇੱਦਾਂ ਦੇ ਵੀ ਹੈਗੇ ਆ ਜਿਨ੍ਹਾਂ ਦਾ ਇੱਕ ਨੰਬਰ 'ਤੇ ਪੰਜਾਬੀ ਦਾ ਪੇਪਰ ਲੈ ਲਿਆ, ਜਿਨ੍ਹਾਂ ਨੇ ਪੰਜਾਬੀ ਦਾ ਬੈਚ ਨਹੀਂ ਲਿਆ ਸੀਗਾ ਸਾਡੇ ਤੋਂ, ਅਤੇ ਉਹਨਾਂ ਦੇ ਬੇਟਾ ਸੱਤਰ ਪਲੱਸ ਨੰਬਰ ਆਏ ਹੋਏ ਨੇਗੇ ਏ ਐਨ ਐਮ ਦੇ ਪੇਪਰ 'ਚੋਂ ਅਤੇ ਸਟਾਫ ਨਰਸ ਦੇ ਪੇਪਰ 'ਚੋਂ ਵੀ, ਠੀਕ ਹੈ। ਇਸ ਕਰਕੇ ਬੇਟਾ ਮੈਂ ਜ਼ਰੂਰ ਕਹੂੰਗਾ, ਤੁਸੀਂ ਨਾਲ ਨਾਲ ਪੰਜਾਬੀ ਦਾ ਪੇਪਰ, ਪੰਜਾਬੀ ਦਾ ਬੈਚ ਵੀ ਸਾਡੇ ਕੋਲੋਂ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਕੰਟੈਕਟ ਕਰਕੇ ਲੈ ਸਕਦੇ ਹੋ। ਬੇਟਾ, ਜੋ ਵੀ ਪੰਜਾਬੀ ਦਾ ਪੇਪਰ, ਕੋਈ ਵੀ ਐਗਜ਼ਾਮ ਦੀ ਤਿਆਰੀ ਕਰ ਰਿਹਾ ਹੈਗਾ, ਚਾਹੇ ਪਟਵਾਰੀ ਹੈ, ਚਾਹੇ ਪੁਲਿਸ ਐਗਜ਼ਾਮ ਦੀ ਹੈ, ਬੇਟਾ ਪੰਜਾਬੀ ਦੀ ਤਿਆਰੀ ਕਰਨਾ ਚਾਹੁੰਦਾ ਹੈਗਾ, ਉਹ ਸਾਡੇ ਕੋਲ ਪੰਜਾਬੀ ਦਾ ਬੈਚ ਲੈ ਸਕਦਾ ਹੈਗਾ। ਆਪਣੇ ਕੋਲ ਪੰਜਾਬੀ ਦਾ ਬੈਚ ਅਲੱਗ ਹੀ ਲੈਣਾ ਪੈਂਦਾ ਹੈਗਾ। M P H W female ਦਾ, ਮੇਲ ਦਾ, ਸਟਾਫ ਨਰਸ ਦਾ ਬੈਚ ਅਲੱਗ ਚੱਲਦਾ ਹੈਗਾ, ਉਹਦੀ ਕਲਾਸ ਅਲੱਗ ਲੱਗਦੀ ਹੈ, ਇਹ ਪੰਜਾਬੀ ਦੀ ਕਲਾਸ ਅਲੱਗ ਲੱਗਦੀ ਹੈ। ਸੰਤਾਲੀ ਨੰਬਰ ਕੁਐਸਚਨ ਦੇਖੋ, ਸ਼ਾਮ ਬੇ ਸ਼ਾਮ ਕਿਸੇ ਦੀ ਕੀਤੀ ਨੇਕੀ ਨਹੀਂ ਜਾਣਦਾ, ਉਹ ਬੜਾ ਅਕਿਰਤਘਨ ਹੈ ਬੇਟਾ। ਠੀਕ ਹੈ, ਇੱਥੇ ਆਪਾਂ ਨੂੰ ਕੋਲ ਕਿਰਤ ਨੂੰ ਨਹੀਂ ਸਮਝਦਾ, ਨੇਕੀ ਨਹੀਂ ਜਾਣਦਾ, ਅਕਿਰਤਘਣ ਹੈ ਬੇਟਾ। ਠੀਕ ਹੈ, ਆੜਾ ਆਪਸ਼ਨ ਠੀਕ ਹੈ। ਅਤੇ ਅਠਤਾਲੀ ਨੰਬਰ ਕੁਐਸਚਨ ਦੇਖੋ ਬੇਟਾ, ਅਠਤਾਲੀ ਨੰਬਰ ਕੁਐਸਚਨ ਕੀ ਕਹਿ ਰਿਹਾ ਹੈਗਾ? ਜਿਹੜਾ ਪਾਠ ਸ਼ੁਰੂ ਤੋਂ ਲੈ ਕੇ ਅੰਤ ਤੱਕ ਅਰੁਕ, ਬਿਨਾਂ ਰੁਕੇ ਕੀਤਾ ਜਾਵੇ, ਉਸ ਨੂੰ ਬੋਲਦੇ ਆ ਅਖੰਡ ਪਾਠ। ਠੀਕ ਹੈ, ਆੜਾ ਆਪਸ਼ਨ ਠੀਕ ਹੈ। ਲਗਾਂ ਕਿਸ ਨੂੰ ਕਿਹਾ ਜਾਂਦਾ ਬੇਟਾ? ਲਗਾਂ ਸਾਡੇ ਕੋਲ ਦਸ ਹੈਗੀਆਂ, ਲਗਾਖਰ ਸਾਡੇ ਕੋਲ ਤਿੰਨ ਹੈ। ਲਗਾਖਰ ਤਿੰਨ ਕਿਹੜੇ ਕਿਹੜੇ ਨੇ? ਬਿੰਦੀ, ਟਿੱਪੀ ਅਤੇ ਅੱਧਕ। ਬੇਟਾ, ਲਗਾਂ ਕਿਸ ਨੂੰ ਕਹਿੰਦੇ ਨੇ? ਲਗਾਂ ਉਹ ਹੁੰਦੀਆਂ ਜੋ ਸਵਰਾਂ ਦੇ ਚਿੰਨ੍ਹਾਂ ਦੇ ਚਿੰਨ੍ਹਾਂ ਨੂੰ ਬੇਟਾ ਅਸੀਂ ਲਗਾਂ ਕਹਿੰਦੇ ਹਾਂ। ਸਵਰ ਸਾਡੇ ਕੋਲ ਕਿਹੜੇ ਕਿਹੜੇ ਨੇ ਬੇਟਾ? ਸਵਰ ਸਾਡੇ ਕੋਲ ਊੜਾ, ਆੜਾ, ਈੜੀ। ਬੇਟਾ, ਲਗਾਂ ਅਸੀਂ ਸਵਰਾਂ ਦੇ ਚਿੰਨ੍ਹਾਂ ਨੂੰ ਅਸੀਂ ਲਗਾਂ ਕਹਿੰਦੇ ਹਾਂ। ਲਗਾਂ ਸਾਡੇ ਕੋਲ ਦਸ ਨੇ। ਮੁਕਤਾ ਕੀ ਹੈ ਬੇਟਾ? ਮੁਕਤਾ ਇੱਕ ਲਘੂ ਲਗ ਹੈ ਅਤੇ ਹਰਸ਼ ਲਗ ਹੈ, ਇਸ ਕਰਕੇ ਸਾਡੇ ਕੋਲ ਆਨਸਰ ਆ ਜਾਊਗਾ ਸੱਸਾ। ਬੇਟਾ, ਇੱਥੋਂ ਤੱਕ ਅਸੀਂ ਤੁਹਾਨੂੰ ਵੀਡੀਓ ਕਰਾਈ ਹੈ, ਐਮ ਸੀ ਕਿਊ ਕਰਾਏ ਨੇ। ਜੇਕਰ ਵਧੀਆ ਲੱਗੇ, ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਔਨਲਾਈਨ ਕੋਚਿੰਗ ਲੈਣ ਲਈ ਤੁਸੀਂ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ ਯਾਦ ਰੱਖਣਾ ਹੈਗਾ। Thank you so much for watching my channel Education Hub, Ambe Institute Mansa ਤੇ ਪਟਿਆਲਾ।